ਇਹ ਨੇ ਉਹ ਮਹਾਨ ਬੰਦੇ ਜਿਹੜੇ ਰਾਤ ਆਂਡਿਆਂ ਵਾਲੀ ਰੇਹੜੀ ਦੇ ਉੱਪਰੋਂ ਆਂਡੇ ਲੈ ਕੇ ਗੋਲੀ ਹੋਏ ਸੀ, ਤੇ ਇਹ ਹੁਣ ਆ ਕੇ ਸਫਾਈਆਂ ਦੇ ਰਹੇ ਨੇ ਕਿ ਭਾਈ ਅਸੀਂ ਤਾਂ ਪੈਸੇ ਸੈਂਡ ਕਰ ਦਿੱਤੇ ਸੀਗੇ, ਇੱਕੀ ਸੌ ਰੁਪਇਆ ਚਲਾ ਗਿਆ ਸੀ ਸਾਡੇ ਵੱਲੋਂ, ਅਸੀਂ ਤਾਂ ਤਾਂ ਗੱਡੀ ਲੈ ਕੇ ਭੱਜ ਗਏ। ਤੇ ਤੇ ਗੱਡੀ ਲੈ ਕੇ ਭੱਜ ਗਏ ਤਾਂ ਉਹ ਬੰਦੇ ਨੂੰ ਦਿਖਾ ਵੀ ਦਿੰਦੇ, ਨਾ ਕੋਈ ਸਪੀਕਰ ਬੋਲਿਆ, ਨਾ ਕੋਈ ਮੈਸੇਜ ਆਇਆ, ਤੁਸੀਂ ਬਿਨਾਂ ਦੇਖੇ ਹੀ ਭੱਜ ਗਏ ਹੈ ਨਾ, ਬਿਨਾਂ ਦਿਖਾਏ ਹੀ। ਤੇ ਇਹਨਾਂ ਨੂੰ ਪਤਾ ਲੱਗ ਗਿਆ ਜਾਂਦੇ ਜਾਂਦਿਆਂ ਨੂੰ ਕਿ ਭਾਈ ਉੱਥੇ ਸੀ ਸੀ ਟੀ ਵੀ ਲੱਗਾ ਹੋਇਆ ਸੀ, ਹੁਣ ਵੀਡੀਓ ਹੋ ਗਈ ਵਾਇਰਲ ਤੇ ਹੁਣ ਪੂਰਾ ਜਲੂਸ ਨਿਕਲੇਗਾ ਸਾਡਾ। ਸੋ ਹੁਣ ਇਹ ਵਾਪਸ ਆਏ, ਕਹਿੰਦੇ ਅਸੀਂ ਤਾਂ ਰਾਤ ਵੀ ਵਾਪਸ ਆਏ ਸੀਗੇ ਕਿ ਭਾਈ ਵੀ ਪੈਸੇ ਲੈ ਲਓ ਆਪਣੇ। ਜਦੋਂ ਉਹ ਘਟਨਾ ਵਾਪਰੀ ਹੈ, ਵੀਡੀਓ ਵਾਇਰਲ ਹੋਈ ਹੈ, ਉਹ ਤੋਂ ਇੱਕ ਦੋ ਘੰਟੇ ਬਾਅਦ ਇਹ ਵਾਪਸ ਆਏ ਨੇ ਫੇਰ ਉੱਥੇ ਹੀ ਉਹਨਾਂ ਨੂੰ ਪੈਸੇ ਦੇਣ ਫਾਰਮ ਦੇ ਉੱਪਰ। ਤੇ ਉਹ ਬੰਦਾ ਕਹਿੰਦਾ ਵੀ ਹੁਣ ਨਹੀਂ ਮੈਂ ਕੋਈ ਗੱਲ ਕਰਨੀ, ਤੁਸੀਂ ਸਵੇਰੇ ਆਇਓ, ਜਿਹਦਾ ਫਾਰਮ ਸੀਗਾ। ਤੇ ਫੇਰ ਇਹਨਾਂ ਨੇ ਦੁਬਾਰਾ ਫਾ- ਅੱਜ ਦਿਨੇ ਦੁਬਾਰਾ ਫਾਰਮ ਤੇ ਆਏ ਨੇ ਤੇ ਹੁਣ ਆ ਕੇ ਆਪਣੀ ਸੱਚਾਈ ਬਿਆਨ ਕਰ ਰਹੇ ਨੇ, ਪਰ ਇਹਨਾਂ ਨੇ ਕੋਈ ਸਬੂਤ ਨਹੀਂ ਦਿਖਾਇਆ ਕਿ ਅਸੀਂ ਆਹ ਪੈਸੇ ਸੈਂਡ ਕੀਤੇ ਹੋਏ ਸੀ ਜਾਂ ਅਸੀਂ ਕੁਛ ਇੱਦਾਂ ਕੀਤੇ ਸੀ। ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਵੀਡੀਓ ਹੋ ਗਈ ਵਾਇਰਲ, ਲੋਕੀ ਮਾਵਾਂ ਭੈਣਾਂ ਦੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਇਹਨਾਂ ਨੂੰ ਮੈਡਲ ਮਿਲ ਰਹੇ ਨੇ, ਤਾਂ ਹੁਣ ਇਹ ਵਾਪਸ ਪੈਸੇ ਦੇਣ ਆਏ ਨੇ। ਹੋਰ ਇਹਨਾਂ ਨੇ ਜੇ ਕਿਤੇ ਉੱਥੇ ਕੈਮਰਾ ਨਾ ਲੱਗਾ ਹੁੰਦਾ ਤਾਂ ਇਹਨਾਂ ਨੇ ਕਦੇ ਵੀ ਨਹੀਂ ਸੀ ਮੁੜਨਾ, ਇਹ ਵੀ ਹੰਡਰਡ ਪਰਸੈਂਟ ਗਾਰੰਟੀ ਹੈ। ਰਾਤ ਨੂੰ ਵੀ ਇਹ ਕੁੰਡੇ ਖੜਕਾ ਖੜਕਾ ਕੇ ਕਹਿ ਰਹੇ ਸੀਗੇ ਕਿ ਅਕਾਲੀ ਦਲ ਬਾਦਲ ਦੇ ਸਰਪੰਚ ਸਾਡੇ ਰਿਸ਼ਤੇਦਾਰ ਨੇ ਭਾਈ, ਉਹਨਾਂ ਨਾਲ ਗੱਲ ਕਰਾ ਦਿੰਦੇ ਆ ਉੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚੋਂ ਕਿਸੇ ਦੀ ਫਾਰਮ ਵਾਲੇ ਨਾਲ। ਉਹ ਕਹਿੰਦਾ ਭਾਈ ਮੈਂ ਕਿਸੇ ਨਾਲ ਗੱਲ ਨਹੀਂ ਕਰਨੀ ਹੈ, ਤੁਸੀਂ ਸਵੇਰੇ ਹੀ ਆਇਓ। ਤੇ ਹੁਣ ਇਹ ਵਾਪਸ ਪਹੁੰਚੇ ਨੇ ਤੇ ਵਾਪਸ ਆ ਕੇ ਉੱਥੇ ਹੁਣ ਇਹਨਾਂ ਨੇ ਪੈਸੇ ਵੀ ਦਿੱਤੇ ਨੇ।
ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ, ਬਈ ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਹੈ। ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ, ਤੇ ਆ ਆ ਸੀਗਾ ਰਾਤ ਕਰਿੰਦਾ ਬਈ।
ਆਹ ਸੀ ਬਈ।
ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਵਧੀਆ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਸਾਹਿਬ ਚੰਦ ਦਾ ਨਾਮ ਕੁਲਦੀਪ ਸਿੰਘ ਜੀ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਰਾਤ ਬਈ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਅਮ, ਛੇ ਟਰੇਆਂ।
ਹਾਂਜੀ।
ਤੇ ਆਪਣੇ ਸਕੈਨਰ ਤੇ, ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ। ਤੇ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਵੀ ਚਲੋ ਜੀ।
ਠੀਕ ਠੀਕ ਹੈ।
ਅਸੀਂ ਮੁੜ ਕੇ ਉਹ ਮਤਲਬ ਇੱਥੋਂ ਤੁਰ ਗਏ ਜਾ ਵੜੇ ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਇੱਕੀ ਸੌ ਰੁਪਿਆ ਸਾਡੇ ਕੋਲੇ ਵਾਪਸੀ ਆ ਗਈ। ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਦੋਂ ਅਸੀਂ ਮੁੜ ਆਏ।
ਠੀਕ ਹੈ।
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ ਇੱਕੀ ਸੌ ਰੁਪਿਆ। ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ। ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਠੀਕ ਹੈ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ ਹਾਂ।
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ? ਨਹੀਂ ਆਪਾਂ ਬੰਦਾ ਨਾ ਪੁੱਛਦਾ ਹੁੰਦਾ ਜਦੋਂ ਸਕੈਨ ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਪਿੰਡ ਪਿੰਡ ਹਾਂਜੀ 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 ਪਿੰਡੋਂ ਹੀ ਆਏ ਸੀਗੇ ਜੀ।
ਠੀਕ ਹੈ।
ਹਾਂਜੀ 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 ਬਠਿੰਡੇ ਹੀ।
ਕਿਹੜੇ ਇਧਰੋਂ ਸਾਹਿਬ ਜਾਂਦੇ ਜੀ? ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਉਦੋਂ ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸਵੇਰ ਗੱਲ ਕਰਾਂਗੇ ਕਹਿੰਦਾ।
ਠੀਕ ਹੈ ਜੀ।
ਤੇ ਫਿਰ ਅਸੀਂ ਆਖਿਆ ਵੀ ਮ- ਸ- ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ, ਗੁਰਚਰਨ ਸਿੰਘ ਸੰਧੂ ਅਕਾਲੀ ਦਲ ਵੱਲੋਂ ਸਰਪੰਚ ਸੀ, ਉਹਨਾਂ ਨਾਲ ਗੱਲ ਕਰਾਉਂਦੇ ਆ। ਬਾਈ ਕਹਿੰਦਾ ਗੱਲ ਕਰਾ ਦਿਓ, ਕੋਈ ਗੱਲ ਨਹੀਂ, ਮੈਂ ਵੀਡੀਓ ਡਿਲੀਟ ਮਾਰ ਦੂੰਗਾ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦੇ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ ਆ।
ਠੀਕ ਹੈ। ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ। ਫਿਰ ਅਸੀਂ ਸੁਬਾਹ ਆ ਕੇ ਤੇ ਬਾਈ।